ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰੀਤ ਸੇਖੋਂ 7 Seas Immigration ਤੋਂ। ਅੱਜ ਤੁਹਾਡੇ ਲਈ ਇੱਕ ਸਰਪ੍ਰਾਈਜ਼ ਲੈ ਕੇ ਆਇਆ ਦੋਸਤੋ, ਇਹ ਵੀਡੀਓ ਐਂਡ ਤੱਕ ਜਰੂਰ ਦੇਖਿਓ। ਅਸੀਂ ਇਸ ਕੰਟਰੀ ਨੂੰ ਕਿਉਂ ਨਹੀਂ ਕਰ ਰਹੇ ਸੀ, ਹੁਣ ਕਿਉਂ ਕਰ ਰਹੇ ਹਾਂ ਤੇ ਇਹਦੇ ਵਿੱਚ ਅੱਗੇ ਜਾ ਕੇ ਫਿਊਚਰ ਕੀ ਹੋਊਗਾ, ਇਸ ਵੀਡੀਓ 'ਚ ਮੈਂ ਸਾਰਾ ਕਲੀਅਰ ਕਰੂੰਗਾ। ਸਾਨੂੰ ਬਾਰ-ਬਾਰ ਇਹ ਚੀਜ਼ ਸਾਡੇ ਕੈਂਡੀਡੇਟ ਪੁੱਛਦੇ ਸੀ, ਤੁਸੀਂ ਇਟਲੀ ਦੇ ਵਰਕ ਪਰਮਿਟ ਕਿਉਂ ਨਹੀਂ ਕਰਦੇ, ਤੁਸੀਂ ਪੇਪਰ ਕਿਉਂ ਨਹੀਂ ਕਰਦੇ, ਉੱਥੇ ਪਲੇਸਮੈਂਟ ਦੀ ਜ਼ਿੰਮੇਵਾਰੀ ਕਿਉਂ ਨਹੀਂ ਲੈਂਦੇ? ਅੱਜ 7 Seas ਤੁਹਾਡੇ ਲਈ ਲੈ ਕੇ ਆਇਆ ਇਟਲੀ ਦੇ ਪੇਪਰ, ਸਾਲ ਵਾਲੇ ਵੀ, ਨੋਲੋ ਵਾਸਤਾ ਵੀ ਤੇ ਸੁਜਾਨੋ ਵੀ। ਜਦੋਂ ਤੁਸੀਂ ਉੱਥੇ ਜਾ ਕੇ ਅਪਲਾਈ ਕਰਨਾ ਚਾਹੁੰਦੇ, ਰੈਸਟੋਰੈਂਟ ਲਾਈਨ ਦੇ ਵਿੱਚ ਜਾਣਾ ਚਾਹੁੰਦੇ ਹੋ ਜਾਂ ਸਾਡੇ ਕੋਲ ਰਬੜ ਦੀ ਫੈਕਟਰੀ ਦੇ ਵਿੱਚ ਕੰਮ ਆਇਆ ਹੋਇਆ, ਪਲੱਸ ਸਾਡੇ ਕੋਲ ਐਗਰੀਕਲਚਰ ਦੇ ਵਿੱਚ ਵੀ ਆਇਆ ਹੋਇਆ, ਇਹਦੇ ਵਿੱਚ ਤੁਸੀਂ ਜੁਲਾਈ ਦੇ ਮਹੀਨੇ ਦੇ ਵਿੱਚ ਆਪਣੇ ਪੇਪਰ ਅਪਲਾਈ ਕਰ ਸਕਦੇ ਹੋ। ਪਹਿਲਾਂ ਅਸੀਂ ਕਿਉਂ ਨਹੀਂ ਕਰਦੇ ਸੀ? ਜਦੋਂ ਉੱਥੇ ਲੋਟਰੀ ਸਿਸਟਮ ਹੁੰਦਾ ਸੀ, ਪੇਪਰ ਆ ਜਾਂਦੇ ਹੁੰਦੇ ਸੀ, ਉਸ ਤੋਂ ਬਾਅਦ ਆਪਾਂ ਐਮਬੈਸੀ ਦੇ ਵਿੱਚੋਂ ਵੀ ਵੀਜ਼ਾ ਵੀ ਲੈ ਲੈਂਦੇ ਸੀ। ਬਟ ਕਈ ਵਾਰੀ ਕੀ ਹੁੰਦਾ ਸੀ, ਇਮੀਗ੍ਰੇਸ਼ਨ ਦੇ ਵਿੱਚ ਜਾ ਕੇ ਉੱਥੋਂ ਜਿਹੜੇ EMPLOYER ਹੈ ਉਹ ਮਨਾ ਕਰ ਦਿੰਦੇ ਸੀ, ਸਾਨੂੰ ਇਹ ਬੰਦਾ ਨਹੀਂ ਚਾਹੀਦਾ। ਸੋ ਬੱਚੇ ਵਾਪਸ ਆਉਂਦੇ ਸੀ ਤੇ ਉਹ ਕੰਸਲਟੈਂਟ ਦੀ ਬਹੁਤ ਬੇਇੱਜ਼ਤੀ ਹੁੰਦੀ ਸੀ। ਸੋ ਅਸੀਂ ਉਸ ਚੀਜ਼ ਦਾ ਹੱਲ ਕਰਕੇ ਹੀ ਇਹ ਕੇਸ ਅਪਲਾਈ ਕਰਾਂਗੇ। ਇਟਲੀ ਬਹੁਤ ਮੋਸਟ ਟ੍ਰੈਂਡਿੰਗ ਕੰਟਰੀ ਆ। ਪਿਛਲੇ 10 ਤੋਂ 20 ਸਾਲਾਂ ਦੇ ਵਿੱਚੋਂ ਸਾਡੇ ਫਾਦਰ ਸਾਹਿਬ ਤੇ ਫੋਰ ਫਾਦਰ ਵੀ ਇਹਨਾਂ ਕੰਟਰੀਆਂ ਦੇ ਵਿੱਚ ਉਦੋਂ ਜਾਣਾ ਪਸੰਦ ਕਰਦੇ ਸੀ। ਇਟਲੀ ਦੀ ਇੰਨੀ ਡਿਮਾਂਡ ਸੀ ਤੇ ਲੋਕੀ ਉਸ ਤੋਂ ਬਾਅਦ portugal ਵਿੱਚ ਜਾਣ ਲੱਗ ਗਏ, ਕਿਉਂਕਿ ਉੱਥੇ 5 ਸਾਲਾਂ 'ਚ ਪਾਸਪੋਰਟ ਮਿਲ ਜਾਂਦਾ ਸੀ, D1 ਦਾ ਸੀ। ਪਰ ਉੱਥੇ ਰੂਲਸ ਹੁਣ ਕਾਫੀ ਚੇਂਜ ਹੋ ਰਹੇ ਆ ਤੇ ਉਹਦੇ ਕਰਕੇ ਅਪਾਇੰਟਮੈਂਟਸ ਦਾ ਵੀ ਰਸ਼ ਆ। ਸੋ ਸਾਡੇ ਕੋਲ ਲਿਮਟਿਡ ਸਲੋਟ ਹੁੰਦੇ ਆ, ਤੁਸੀਂ ਆਪਣਾ ਇਟਲੀ ਦੇ ਵਿੱਚ ਕਰ ਸਕਦੇ ਹੋ। ਇਟਲੀ ਦੇ ਵਿੱਚ ਅਸੀਂ ਹੁਣ ਜ਼ਿੰਮੇਵਾਰੀ ਉੱਥੇ ਪਹੁੰਚਾਉਣ ਤੱਕ ਦੀ ਲੈਂਦੇ ਆ। ਪੇਮੈਂਟ ਅਸੀਂ ਵੀਜ਼ੇ ਤੇ ਲੈਂਦੇ ਆ, ਪਰ ਪਹੁੰਚਾਉਣ ਤੱਕ ਜ਼ਿੰਮੇਵਾਰੀ 7C ਦੀ ਹੀ ਹੋਊਗੀ ਕਿ ਕੋਈ ਪ੍ਰੋਬਲਮ ਨਾ ਆਵੇ। 7C ਆਪਣੀ ਸਰਵਿਸ ਕਰਕੇ ਜਾਣਿਆ ਜਾਂਦਾ ਦੋਸਤੋ। ਪਹਿਲਾਂ ਤੁਹਾਡੀ ਫਾਈਲ ਪ੍ਰਪੇਅਰ ਤੋਂ ਲੈ ਕੇ ਅੰਬੈਸੀ ਸਬਮਿਸ਼ਨ ਅਪਾਇੰਟਮੈਂਟ ਤੱਕ ਅਸੀਂ ਤੁਹਾਡੀ ਮਦਦ ਕਰਾਂਗੇ। ਉੱਥੇ ਏਅਰਪੋਰਟ ਪਿਕਅਪ ਤੱਕ ਤੁਹਾਡੀ ਮਦਦ ਕਰਾਂਗੇ। ਕੰਮ ਜਿਨ੍ਹਾਂ ਨੇ ਕਰਨਾ ਚਾਹੁੰਦੇ ਹੋ ਉਹ ਵੀ ਕਰ ਸਕਦੇ, ਜਿਹੜੇ ਨਹੀਂ ਕਰਨਾ ਚਾਹੁੰਦੇ ਉਹਨਾਂ ਦੀ ਮਰਜ਼ੀ। ਜਿਹੜੇ ਇਹਦੇ ਵਿੱਚ ਅਪਲਾਈ ਕਰ ਸਕਦੇ ਹੋ, ਉਹਨਾਂ ਕੋਲ ਜੁਲਾਈ ਦਾ ਮਹੀਨਾ, ਜਲਦੀ ਤੋਂ ਜਲਦੀ ਇਹਦੇ ਵਿੱਚ ਆਪਣਾ ਕੇਸ ਅਪਲਾਈ ਕਰਕੇ ਉੱਥੇ ਪੇਪਰ ਪਾ ਸਕਦੇ ਹੋ। 3 ਤੋਂ 4 ਮਹੀਨੇ ਦਾ ਪ੍ਰੋਸੈਸ ਅਸੀਂ ਟਾਈਮ ਲਵਾਂਗੇ। ਸੈਲਰੀ ਵੀ 800 ਤੋਂ ਲੈ ਕੇ 1200 ਦਵਾਵਾਂਗੇ। ਅਕਮੋਡੇਸ਼ਨ ਦੀ ਜ਼ਿੰਮੇਵਾਰੀ ਵੀ ਜੇ ਸਾਡੇ ਕੋਲੋਂ ਜੌਬ ਦੀ ਲਓਗੇ ਤਾਂ ਸਾਡੀ ਹੀ ਜ਼ਿੰਮੇਵਾਰੀ ਹੋਊਗੀ। ਜੋ ਇਹਦੇ ਵਿੱਚ ਅਪਲਾਈ ਕਰਕੇ ਜਾਊਗਾ ਉਹ ਫਿਰ ਖੁਸ਼ ਹੋ ਜਾਊਗਾ ਤੇ 7C ਦੇ ਗੁਣ ਗਾਊਗਾ। ਜਲਦੀ ਜਲਦੀ ਆ ਕੇ ਤੁਸੀਂ ਇਸ ਚੀਜ਼ ਦਾ ਲਾਹਾ ਲੈ ਸਕਦੇ ਹੋ, ਕਿਉਂਕਿ ਇਟਲੀ ਦੇ ਪੇਪਰ ਬਾਰ-ਬਾਰ ਖੁੱਲ੍ਹਦੇ ਨਹੀਂ, ਤੁਹਾਨੂੰ ਵੀ ਪਤਾ। ਜੇ ਅੱਜ 7C ਨੇ ਇਹ ਗੱਲ ਕਹੀ ਆ ਤਾਂ ਇਹ ਤੁਹਾਡੇ ਲਈ ਇੱਕ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਜਲਦੀ ਆਓ, ਜਲਦੀ ਜਾਓ, 7C ਦੇ ਗੁਣ ਗਾਓ। ਧੰਨਵਾਦ।